ਸੋ ਅੱਜ ਜਿਹੜੀ ਆਪਾਂ ਗੱਲ ਕਰਨੀ ਆ, ਇਹ ਫਿਲਮ ਜਿਹੜੀ ਬਣਾਈ ਹੈ ਤੁਸੀਂ, ਤੇ ਤੁਸੀਂ ਇਹ ਪਹਿਲੀ ਫਿਲਮ ਹੈ ਜਾਂ ਪਹਿਲਾਂ ਵੀ ਕੋਈ ਬਣਾਈਆਂ ਫਿਲਮਾਂ?
ਹੂੰ ਹੂੰ।
ਜਬਰ ਤੇ ਜ਼ੁਲਮ ਦਾ ਗ੍ਰਹਿਣ ਲੱਗਿਆ ਹੋਇਆ ਸੀ। ਇਸ ਗ੍ਰਹਿਣ ਨੂੰ ਚੀਰ ਕੇ ਸੰਤ ਸਿਪਾਹੀ ਗੁਰੂ ਗੋਬਿੰਦ ਸਿੰਘ ਜੀ ਦੇ ਰੂਪ ਵਿੱਚ ਰੂਹਾਨੀ ਕਿਰਨਾਂ ਆਈਆਂ ਤੇ ਇੱਕ ਨਵੇਂ ਪੰਥ ਦਾ ਜਨਮ ਹੋਇਆ, ਖਾਲਸਾ।
ਤੇ ਹੁਣ ਅਸੀਂ ਇਹ ਡਾਕੂਮੈਂਟਰੀ ਬਣਾਈ ਹੈ ਸ਼ਹੀਦ, ਜਿਹੜੀ ਵਰਲਡ ਦੀ ਪਹਿਲੀ ਇੰਟਰਨੈਸ਼ਨਲ ਸਟੈਂਡਰਡਸ ਤੇ ਬਣੀ ਸਿੱਖ ਹਿਸਟਰੀ ਦੀ ਇੱਕ ਡਾਕੂਮੈਂਟਰੀ ਫਿਲਮ ਹੈ ਜੀ।
ਹੂੰ ਹੂੰ
ਔਰ ਇਹਦੇ ਵਿੱਚ ਦਿਖਾਇਆ ਗਿਆ ਹੈ ਕਿ ਸਿੱਖ ਇਤਿਹਾਸ ਸ਼ੁਰੂ ਕਿੱਦਾਂ ਹੋਇਆ ਸੀ, 10 ਗੁਰੂ ਸਾਹਿਬਾਨ ਦੀ ਇੰਟਰੋਡਕਸ਼ਨ, ਫਿਰ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਤੋਂ ਲੈ ਕੇ 1740 ਤੱਕ ਇਹ ਫਿਲਮ ਚੱਲਦੀ ਹੈ ਜੀ।
ਹੂੰ ਹੂੰ।
ਔਰ ਹੁਣ ਤੱਕ ਦੁਨੀਆ ਦੇ ਵੱਖ-ਵੱਖ 11 ਮੁਲਕਾਂ ਦੇ ਗੁਰਦੁਆਰਾ ਸਾਹਿਬ 'ਚ ਫਿਲਮ ਦਿਖਾਈ ਜਾ ਚੁੱਕੀ ਹੈ ਜੀ।
ਖਾਲਸਾ ਇੱਕ ਲਲਕਾਰ ਸੀ ਮਨੁੱਖਤਾ ਨੂੰ ਜ਼ੁਲਮ ਤੇ ਨਾਇਨਸਾਫੀ ਤੋਂ ਬਚਾਉਣ ਲਈ।
ਜਿਹੜਾ ਮੈਂ ਇੱਕ ਲਾਲ ਕਿਲੇ ਕੋਲ ਸ਼ੋਅ ਦੇਖਿਆ ਸੀਗਾ, ਜਿਹੜਾ ਸਾਊਂਡ ਲਾਈਟ ਦਾ ਸ਼ੋਅ ਹੁੰਦਾ, ਇੱਕ ਨਾਂਦੇੜ ਵਿਖੇ ਵੀ ਹੁੰਦਾ, ਉੱਥੋਂ ਮੇਰੇ ਦਿਮਾਗ 'ਚ ਆਈਡੀਆ ਆਇਆ ਕਿ ਕਿਉਂ ਨਾ ਇੱਕ ਇੱਦਾਂ ਦੀ ਫਿਲਮ ਤਿਆਰ ਕੀਤੀ ਜਾਏ ਸਾਊਂਡ ਲਾਈਟ ਤੇ ਪਿਕਚਰਸ ਦੇ ਕਨਸੈਪਟ ਨਾਲ।
ਜੀ ਜੀ। ਹੂੰ।
ਸੋ ਤੁਸੀਂ ਇਹ ਕਹਿ ਸਕਦੇ ਹੋ ਵੀ ਦੁਨੀਆ ਦੇ ਵਿੱਚ ਪਹਿਲੀ ਵਾਰੀ ਕਿਸੇ ਵੀ ਧਰਮ ਦਾ ਸਾਊਂਡ ਲਾਈਟ ਤੇ ਪਿਕਚਰਸ ਦੇ ਕਨਸੈਪਟ ਨਾਲ ਇਸ ਤਰ੍ਹਾਂ ਦੀ ਫਿਲਮ ਬਣੀ ਹੈ। ਔਰ ਇਹਦੀ ਜਿਹੜੀ ਕੁਆਲਿਟੀ ਹੈਗੀ ਪੂਰੀ ਹਾਲੀਵੁੱਡ ਸਟੈਂਡਰਡਸ ਦੀ ਹੈ, ਇੰਟਰਨੈਸ਼ਨਲ ਸਟੈਂਡਰਡਸ ਦੀ ਹੈ।
ਜੀ।
ਔਰ ਜਿਹੜੇ 11 ਮੁਲਕ ਮੈਂ ਦਿਖਾ ਚੁੱਕਾ ਹਾਂ, ਤੁਸੀਂ ਜਾਣ ਕੇ ਖੁਸ਼ ਹੋਵੋਗੇ ਕਿ ਮੈਂ Ghana, West Africa, Nigeria, Hong Kong, Thailand, America, Australia, Denmark, Italy, Germany, Norway, Sweden, ਇਹਨਾਂ ਮੁਲਕਾਂ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਕਮਿਊਨਿਟੀ ਸੈਂਟਰਸ 'ਚ ਫਿਲਮ ਦਿਖਾਈ ਜਾ ਚੁੱਕੀ।
ਹੂੰ ਹੂੰ
ਹਿੰਮਤ, ਬਹਾਦਰੀ ਤੇ ਸੱਚਾਈ ਦੀ ਇੱਕ ਅਮਰ ਕਹਾਣੀ।
ਮੈਂ ਦੱਸਣਾ ਚਾਹੁੰਦਾ ਜਾਣਕਾਰੀ ਲਈ ਕਿ ਜਿਹੜੇ OTTs ਹੁੰਦੇ ਹੈ, ਉਹਨਾਂ ਉੱਤੇ ਜਿਹੜੇ ਓਵਰ ਪੋਲੀਟੀਕਲ ਪ੍ਰੋਜੈਕਟ ਜਾਂ ਓਵਰ ਰਿਲੀਜੀਅਸ ਪ੍ਰੋਜੈਕਟਸ ਉਹ ਨਹੀਂ ਲੈਂਦੇ, ਉਹਨਾਂ ਦੀ ਪਾਲਿਸੀ ਹੈ।
ਹੂੰ ਹੂੰ। ਅੱਛਾ ਜੀ।
ਠੀਕ ਹੈ ਜੀ। ਸੋ ਫਿਰ ਸਾਡੇ ਕੋਲ ਬਚ ਜਾਂਦਾ ਸਿਨੇਮਾ, ਸਿਨੇਮੇ ਵਾਲੀ ਸਾਡੇ ਕੋਲ ਕੋਸਟ ਨਹੀਂ ਹੈਗੀ ਅਸੀਂ ਸਿਨੇਮੇ 'ਚ ਰਿਲੀਜ਼ ਕਰ ਸਕੀਏ। ਔਰ ਨਾ ਹੀ ਮੈਂ ਇਹ ਸਿਨੇਮੇ 'ਚ ਰਿਲੀਜ਼ ਕਰਨ ਦੇ ਪਰਸਪੈਕਟਿਵ ਨਾਲ ਬਣਾਈ ਸੀਗੀ, ਕਿਉਂਕਿ ਮੈਂ ਚਾਹੁੰਦਾ ਕਿ ਜਿਹੜਾ ਬੰਦਾ ਅਫੋਰਡ ਵੀ ਨਹੀਂ ਕਰ ਸਕਦਾ, ਜਿਹਦੇ ਕੋਲ ਟਿਕਟ ਦੇ ਪੈਸੇ ਨਹੀਂ ਹੈਗੇ, ਉਹ ਵੀ ਫਿਲਮ ਆ ਕੇ ਦੇਖੇ।
ਹੂੰ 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 ਹੂੰ।
ਅੰਤਰਰਾਸ਼ਟਰੀ ਪੁਰਸਕਾਰ ਨਾਲ ਸਨਮਾਨਿਤ documentary rise of the Khalsa ਦੇ ਨਿਰਦੇਸ਼ਕ ਦੀ ਇੱਕ ਅਨੋਖੀ ਪੇਸ਼ਕਸ਼।
ਤੇ ਇਸ ਫਿਲਮ ਦਾ ਬਜਟ ਕਿੰਨਾ ਕੁ ਸੀਗਾ?
ਦੇਖੋ ਜੀ, US dollars ਦੇ ਵਿੱਚ ਦੇਖਿਆ ਜਾਏ 1.25 ਲੱਖ ਡਾਲਰ ਸਾਡਾ ਇਸ ਫਿਲਮ ਦੇ ਉੱਪਰ ਲੱਗਾ ਹੈ US dollars ਦੇ ਹਿਸਾਬ ਨਾਲ।
ਤੇ ਫਿਰ ਕਿੱਦਾਂ ਮੈਨੇਜ ਕੀਤਾ ਤੁਸੀਂ ਇਹ?
ਇਹ ਮੈਨੇ ਜਿੱਦਾਂ ਜੀ ਅਸੀਂ ਆਪਣੇ ਦਸਵੰਧ ਕੱਢ ਕੇ ਬਣਾਈ ਹੈ ਫਿਲਮਾਂ, ਤੇ ਉਹ ਹੁਣ ਸਾਨੂੰ ਸਾਰੇ ਗੁਰਦੁਆਰਾ ਸਾਹਿਬ ਨੇ ਸਪੋਰਟ ਕੀਤਾ ਹੈ, ਜਿੱਥੇ ਵੀ ਵਰਲਡ ਵਾਈਡ ਮੈਂ ਗਿਆ ਸੰਗਤ ਨੇ ਵੀ ਸਪੋਰਟ ਕੀਤਾ, ਸਾਨੂੰ ਸਪਾਂਸਰਸ ਵੀ ਮਿਲ ਜਾਂਦੇ ਨੇ।
ਹੂੰ ਹੂੰ ਹੂੰ
ਜਦੋਂ ਗੁਰਦੁਆਰਾ ਸਾਹਿਬ ਨਾਲ ਗੱਲ ਹੁੰਦੀ, ਕੁਆਲਿਟੀ ਦੇਖਦੇ ਫਿਲਮ ਦੀ, ਸਪੋਰਟ ਕਰਦੇ, ਕਿਉਂਕਿ ਅੱਗੇ ਵੀ ਅਸੀਂ ਇੱਦਾਂ ਦਾ ਪ੍ਰੋਜੈਕਟ ਬਾਬਾ ਦੀਪ ਸਿੰਘ ਜੀ ਤੇ ਭਾਈ ਮਨੀ ਸਿੰਘ ਜੀ ਦੇ ਉੱਪਰ ਕਰ ਰਹੇ ਹਾਂ।
ਹੂੰ। ਜੀ।
ਸੋ ਉਹ 60% ਸਾਡਾ ਕੰਪਲੀਟ ਹੈ। ਸੋ ਜੋ ਵੀ ਫੰਡਸ ਰੇਜ਼ ਹੁੰਦੇ ਨੇ ਉਹ ਆਪਾਂ ਉਹਦੇ ਵਿੱਚ ਪਾਈ ਜਾ ਰਹੇ ਹਾਂ।
ਨਾ ਭੁੱਲਣਯੋਗ ਸ਼ਹਾਦਤਾਂ ਦਾ ਇੱਕ ਸੱਚਾ ਇਤਿਹਾਸ। ਸ਼ਹੀਦ।
ਇਸ ਵਕਤ ਤੁਸੀਂ ਸੁਣ ਰਹੇ ਹੋ ਮਿਲੇ ਮਿੱਤਰਾਂ ਦੇ ਪੌਲ ਵੜੈਚ ਦੇ ਨਾਲ, ਤੇ ਅੱਜ ਜਿਵੇਂ ਆਪਾਂ ਗੱਲ ਕੀਤੀ ਸੀ ਤੁਹਾਡੇ ਨਾਲ ਕਿ ਤੁਹਾਡੇ ਨਾਲ ਇੱਕ ਡਾਕੂਮੈਂਟਰੀ ਫਿਲਮ ਦੀ ਗੱਲ ਕਰਾਂਗੇ, ਤਾਂ ਉਹ ਅੱਜ ਸਾਡੇ ਕੋਲ ਪ੍ਰੋਡਿਊਸਰ ਜਿਨ੍ਹਾਂ ਨੇ ਉਹ ਬਣਾਈ ਹੋਈ ਹੈ ਫਿਲਮ, ਉਹ ਸਾਡੇ ਸਟੂਡੀਓ 'ਚ ਪਹੁੰਚੇ ਹੋਏ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਫਿਲਮ ਦੇ ਵਿੱਚ ਹੈ ਕੀ। ਪਹਿਲਾਂ ਥੋੜ੍ਹਾ ਜਿਹਾ ਫਿਲਮ ਦਾ ਤੁਹਾਨੂੰ ਟ੍ਰੇਲਰ ਸੁਣਾ ਦਿੰਦੇ ਹਾਂ ਕਿ ਕੀ ਹੈ ਫਿਲਮ ਦੇ ਵਿੱਚ। ਫਿਲਮ ਦੇ ਵਿੱਚ ਇਹਨਾਂ ਨੇ ਸਿੱਖ ਇਤਿਹਾਸ ਬਾਰੇ ਜਾਣਕਾਰੀ ਦਿੱਤੀ ਹੈ, ਕਾਫੀ ਰਿਸਰਚ ਕੀਤੀ ਹੈ, ਇਹਨਾਂ ਨਾਲ ਗੱਲਬਾਤ ਕਰਦੇ ਹਾਂ।
ਤੇ ਇੱਕ ਨਵੇਂ ਪੰਥ ਦਾ ਜਨਮ ਹੋਇਆ, ਖਾਲਸਾ। ਖਾਲਸਾ ਇੱਕ ਲਲਕਾਰ ਸੀ ਮਨੁੱਖਤਾ ਨੂੰ ਜ਼ੁਲਮ ਤੇ ਨਾਇਨਸਾਫੀ ਤੋਂ ਬਚਾਉਣ ਲਈ। ਹਿੰਮਤ, ਬਹਾਦਰੀ ਤੇ ਸੱਚਾਈ ਦੀ ਇੱਕ ਅਮਰ ਕਹਾਣੀ। ਅੰਤਰਰਾਸ਼ਟਰੀ ਪੁਰਸਕਾਰ ਨਾਲ ਸਨਮਾਨਿਤ documentary Rise of the Khalsa ਦੇ ਨਿਰਦੇਸ਼ਕ ਦੀ ਇੱਕ ਅਨੋਖੀ ਪੇਸ਼ਕਸ਼। ਨਾ ਭੁੱਲਣਯੋਗ ਸ਼ਹਾਦਤਾਂ ਦਾ ਇੱਕ ਸੱਚਾ ਇਤਿਹਾਸ।
ਸੋ ਦੋਸਤੋ, ਇਹ ਫਿਲਮ ਜੋ ਬਣੀ ਹੈ ਇਸ ਬਾਰੇ ਗੱਲਬਾਤ ਅੱਜ ਆਪਾਂ ਕਰਾਂਗੇ। ਵੇਖੋ, ਫਿਲਮ ਦਾ ਟ੍ਰੇਲਰ ਤੁਹਾਨੂੰ ਦਿਖਾਇਆ ਥੋੜਾ ਜਿਹਾ, ਪਰ ਬਾਕੀ ਵਿਸਥਾਰ ਦੇ ਵਿੱਚ ਆਪਾਂ ਗੱਲ ਸਮੁੰਦਰੀ ਸਾਹਿਬ ਨਾਲ ਕਰਦੇ ਹਾਂ। ਹਾਂ ਸਮੁੰਦਰੀ ਜੀ, ਸਵਾਗਤ ਹੈ ਤੁਹਾਡਾ ਜੀ।
ਬਹੁਤ ਬਹੁਤ ਧੰਨਵਾਦ ਪੌਲ ਵੜੈਚ ਜੀ, thank you so much.
ਸੋ ਅੱਜ ਜਿਹੜੀ ਆਪਾਂ ਗੱਲ ਕਰਨੀ ਆ, ਇਹ ਫਿਲਮ ਜਿਹੜੀ ਬਣਾਈ ਹੈ ਤੁਸੀਂ, ਤੇ ਤੁਸੀਂ ਇਹ ਪਹਿਲੀ ਫਿਲਮ ਹੈ ਜਾਂ ਪਹਿਲਾਂ ਵੀ ਕੋਈ ਬਣਾਈਆਂ ਫਿਲਮਾਂ?
ਪਹਿਲੇ ਵੀ ਬਣਾਈ ਹੈ ਜੀ। ਮੈਂ ਇੱਕ Rise of the Khalsa documentary ਬਣਾਈ ਸੀ 2011-12 ਚ, ਇੱਥੇ ਸਰੀ ਦੇ ਵਿੱਚ ਆਪਾਂ ਦਿਖਾਈ ਸੀਗੀ, ਤੇ ਉਹ 2011-12 ਵਿੱਚ ਅਸੀਂ ਦਿਖਾਈ ਸੀਗੀ। ਔਰ ਉਸ ਤੋਂ ਇਲਾਵਾ ਮੈਂ ਇੱਕ ਸਾਕਾ ਨਨਕਾਣਾ ਸਾਹਿਬ ਦੇ ਸ਼ਹੀਦ ਫੀਚਰ ਫਿਲਮ ਬਣਾਈ ਸੀ, ਉਹ 2016 ਚ ਰਿਲੀਜ਼ ਹੋਈ ਸੀ ਵਰਲਡ ਵਾਈਡ ਥੀਏਟ੍ਰਿਕਲ ਤੇ ਹੁਣ ਅਸੀਂ ਇਹ ਡਾਕੂਮੈਂਟਰੀ ਬਣਾਈ ਹੈ ਸ਼ਹੀਦ, ਜਿਹੜੀ ਵਰਲਡ ਦੀ ਪਹਿਲੀ ਇੰਟਰਨੈਸ਼ਨਲ ਸਟੈਂਡਰਡਸ ਤੇ ਬਣੀ ਸਿੱਖ ਹਿਸਟਰੀ ਦੀ ਇੱਕ ਡਾਕੂਮੈਂਟਰੀ ਫਿਲਮ ਹੈ ਜੀ।
ਜੀ।
ਔਰ ਇਹਦੇ ਵਿੱਚ ਦਿਖਾਇਆ ਗਿਆ ਹੈ ਕਿ ਸਿੱਖ ਇਤਿਹਾਸ ਸ਼ੁਰੂ ਕਿੱਦਾਂ ਹੋਇਆ ਸੀ, 10 ਗੁਰੂ ਸਾਹਿਬਾਨ ਦੀ ਇੰਟਰੋਡਕਸ਼ਨ, ਫਿਰ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਤੋਂ ਲੈ ਕੇ 1740 ਤੱਕ ਇਹ ਫਿਲਮ ਚੱਲਦੀ ਹੈ ਜੀ।
ਹੂੰ ਹੂੰ
ਔਰ ਹੁਣ ਤੱਕ ਦੁਨੀਆ ਦੇ ਵੱਖ-ਵੱਖ 11 ਮੁਲਕਾਂ ਦੇ ਗੁਰਦੁਆਰਾ ਸਾਹਿਬ 'ਚ ਫਿਲਮ ਦਿਖਾਈ ਜਾ ਚੁੱਕੀ ਹੈ ਜੀ।
ਤੇ ਇਹ ਫਿਲਮ ਜਿਹੜੀ ਹੈ, ਇਹਦੀ ਜਿਹੜੀ ਸਟੋਰੀ ਹੈ, ਉਹ ਤੁਸੀਂ ਕਿਤਾਬਾਂ ਦੇ ਵਿੱਚੋਂ ਗ੍ਰਹਿਣ ਕੀਤੀ, ਇਕੱਠੀ ਕੀਤੀ ਜਾਂ ਕਿਸੇ ਦੀ ਹੋਰ ਸੁਣੀ ਕਹਾਣੀ ਤੋਂ ਕਰਦੇ ਹੋ?
ਨਹੀਂ ਜੀ, ਕਿਤਾਬਾਂ ਵਿੱਚੋਂ ਵੀ ਲਈ ਹੈ, ਕੁਝ ਬੁੱਧੀਜੀਵੀ ਜੋ PhD ਕਰ ਰਹੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਸਟੂਡੈਂਟਸ, ਉਹਨਾਂ ਨੇ ਵੀ ਇਹੀ ਰਿਸਰਚ ਕਰਕੇ ਲਈ ਹੈ। ਫਿਰ ਸਕਰੀਨ ਪਲੇ ਉਹਦਾ ਉਹਦੇ ਅਕੋਰਡਿੰਗਲੀ ਬਣਾਇਆ ਗਿਆ, ਜੋ ਜੋ ਇਨਸੀਡੈਂਟਸ ਹਿਸਟਰੀ ਚੋਂ ਚੱਕਣੇ ਸੀਗੇ ਉਹ ਚੱਕ ਕੇ ਫਿਰ ਉਹਦਾ ਇੱਕ ਸਕਰੀਨ ਪਲੇ ਲਿਖਿਆ ਗਿਆ ਤੇ ਉਹ ਫਿਲਮ ਤਿਆਰ ਕੀਤੀ ਗਈ ਹੈ
ਜੀ। ਹੂੰ ਤੇ ਇਹਦੇ ਵਿੱਚ ਕਰੈਕਟਰਸ ਕੀ ਨੇ? ਜਿਵੇਂ ਕਿ ਆਪਾਂ ਧਾਰਮਿਕ ਚਿਹਰੇ ਲੈ ਨਹੀਂ ਸਕਦੇ, ਤੇ ਤੁਸੀਂ ਕਿੱਦਾਂ ਮੈਨੇਜ ਕੀਤਾ ਸੀ?
ਜੀ। ਇਹ ਸਾਊਂਡ, ਲਾਈਟ ਤੇ ਪਿਕਚਰਸ ਦਾ ਕਨਸੈਪਟ ਹੈ, ਮਤਲਬ ਸਾਊਂਡ, ਲਾਈਟ ਤੇ ਪਿਕਚਰਸ ਦੇ ਕਨਸੈਪਟ, ਰਹਿਤ ਮਰਿਆਦਾ ਦਾ, ਸਿੱਖ ਰਹਿਤ ਮਰਿਆਦਾ ਦਾ ਪੂਰਾ ਖਿਆਲ ਰੱਖਿਆ ਗਿਆ।
ਹੂੰ ਹੂੰ ਜੀ।
ਔਰ ਜਿਹੜਾ ਮੈਂ ਇੱਕ ਲਾਲ ਕਿਲੇ ਕੋਲ ਸ਼ੋਅ ਦੇਖਿਆ ਸੀਗਾ, ਜਿਹੜਾ ਸਾਊਂਡ ਲਾਈਟ ਦਾ ਸ਼ੋਅ ਹੁੰਦਾ, ਇੱਕ ਨਾਂਦੇੜ ਵਿਖੇ ਵੀ ਹੁੰਦਾ, ਉੱਥੋਂ ਮੇਰੇ ਦਿਮਾਗ 'ਚ ਆਈਡੀਆ ਆਇਆ ਕਿ ਕਿਉਂ ਨਾ ਇੱਕ ਇੱਦਾਂ ਦੀ ਫਿਲਮ ਤਿਆਰ ਕੀਤੀ ਜਾਏ ਸਾਊਂਡ, ਲਾਈਟ ਤੇ ਪਿਕਚਰਸ ਦੇ ਕਨਸੈਪਟ ਨਾਲ।
ਜੀ ਜੀ। ਹੂੰ
ਸੋ ਤੁਸੀਂ ਇਹ ਕਹਿ ਸਕਦੇ ਹੋ ਵੀ ਦੁਨੀਆ ਦੇ ਵਿੱਚ ਪਹਿਲੀ ਵਾਰੀ ਕਿਸੇ ਵੀ ਧਰਮ ਦਾ ਸਾਊਂਡ, ਲਾਈਟ ਤੇ ਪਿਕਚਰਸ ਦੇ ਕਨਸੈਪਟ ਨਾਲ ਇਸ ਤਰ੍ਹਾਂ ਦੀ ਫਿਲਮ ਬਣੀ ਹੈ। ਔਰ ਇਹਦੀ ਜਿਹੜੀ ਕੁਆਲਿਟੀ ਹੈਗੀ ਪੂਰੀ ਹਾਲੀਵੁੱਡ ਸਟੈਂਡਰਡਸ ਦੀ ਹੈ, ਇੰਟਰਨੈਸ਼ਨਲ ਸਟੈਂਡਰਡਸ ਦੀ ਹੈ।
ਜੀ।
ਔਰ ਜਿਹੜੇ 11 ਮੁਲਕ ਮੈਂ ਦਿਖਾ ਚੁੱਕਾ ਹਾਂ, ਤੁਸੀਂ ਜਾਣ ਕੇ ਖੁਸ਼ ਹੋਵੋਗੇ ਕਿ ਮੈਂ Ghana, West Africa, Nigeria, Hong Kong, Thailand, America, Australia, Denmark, Italy, Germany, Norway, Sweden, ਇਹਨਾਂ ਮੁਲਕਾਂ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਕਮਿਊਨਿਟੀ ਸੈਂਟਰਸ 'ਚ ਫਿਲਮ ਦਿਖਾਈ ਜਾ ਚੁੱਕੀ ਹੈ ਜੀ।
ਹੂੰ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਵਿਖਾਉਂਦੇ ਤੁਸੀਂ,
ਇਹ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਦਿਖਾਈ ਹੈ ਜੀ, ਜਿੱਥੇ ਵੀ।
ਤੇ ਇਹ ਕਿਸੇ ਵੱਡੀ ਸਕਰੀਨ ਤੇ ਨਹੀਂ ਅਜੇ ਤੱਕ ਦਿਖਾਈ?
ਨਹੀਂ ਜੀ, ਇੱਦਾਂ ਦਾ ਕੋਈ ਕਨਸੈਪਟ ਹੀ ਨਹੀਂ ਹੈ ਕਿ ਵੱਡੀ ਸਕਰੀਨ ਤੇ ਅਸੀਂ ਕੋਈ ਸੋਚ ਕੇ ਨਹੀਂ ਬਣਾਈ ਫਿਲਮ ਕਿ ਅਸੀਂ ਵੱਡੀ ਸਕਰੀਨ ਤੇ ਲੈ ਕੇ ਜਾਣਾ, ਨਾ ਹੀ ਸਾਡੇ ਕੋਲ ਉੱਦਾਂ ਦੇ ਫੰਡਸ ਹੁੰਦੇ ਆ, ਠੀਕ ਹੈ।
ਹੂੰ ਹੂੰ
ਅਸੀਂ ਗੁਰਦੁਆਰਾ ਸਾਹਿਬ ਦੇ ਪਰਸਪੈਕਟਿਵ ਨਾਲ ਹੀ ਬਣਾਈਏ ਤਾਂ ਕਿ ਜਿਹੜਾ ਬੰਦਾ ਅਫੋਰਡ ਨਹੀਂ ਵੀ ਕਰ ਸਕਦਾ ਉਹ ਵੀ ਫਿਲਮ ਆ ਕੇ ਦੇਖ ਸਕੇ। ਹੁਣ 2 ਦਿਨ ਪਹਿਲੇ ਸਾਡਾ ਕੈਲਗਰੀ ਸ਼ਨੀਵਾਰ ਨੂੰ ਲਾਸਟ ਕੈਲਗਰੀ ਦਸ਼ਮੇਸ਼ ਕਲਚਰ ਸੈਂਟਰ ਵਿਖੇ ਸ਼ੋਅ ਸੀ, 800-900 ਬੰਦਾ ਫਿਲਮ ਉੱਥੇ ਦੇਖਣ ਆਇਆ।
ਜੀ
ਮੈਂ ਨਹੀਂ ਸਮਝਦਾ ਇੰਨਾ ਬੰਦਾ ਥੀਏਟਰ 'ਚ ਫਿਲਮ ਦੇਖਣ ਜਾਂਦਾ ਅੱਜ ਦੀ ਡੇਟ 'ਚ।
ਜੀ।
ਸੋ 800 ਤੋਂ 900 ਦੇ ਆਸ-ਪਾਸ ਇਕੱਠ ਸੀਗਾ। ਸੋ ਉਹਨਾਂ ਨੇ ਉੱਥੇ ਫਿਲਮ ਦਾ ਲਾਹਾ ਲਿਆ। Then Sikh society of Calgary ਦੇ ਵਿੱਚ ਵੀ 300-400 ਬੰਦਾ ਫਿਲਮ ਦੇਖ ਕੇ ਗਿਆ, ਰੈੱਡ ਡੀਅਰ ਵੀ ਦਿਖਾ ਕੇ ਆਇਆ ਮੈਂ।
ਤੇ ਇਸ ਫਿਲਮ ਦਾ ਬਜਟ ਕਿੰਨਾ ਕੁ ਸੀਗਾ,
ਦੇਖੋ ਜੀ, US dollars ਦੇ ਵਿੱਚ ਦੇਖਿਆ ਜਾਏ 1.25 ਲੱਖ ਡਾਲਰ ਸਾਡਾ ਇਸ ਫਿਲਮ ਦੇ ਉੱਪਰ ਲੱਗਾ ਹੈ US dollar ਦੇ ਹਿਸਾਬ ਨਾਲ।
ਤੇ ਫਿਰ ਕਿੱਦਾਂ ਮੈਨੇਜ ਕੀਤਾ ਤੁਸੀਂ ਇਹ?
ਇਹ ਮੈਨੇ ਜਿੱਦਾਂ ਜੀ ਅਸੀਂ ਆਪਣੇ ਦਸਵੰਧ ਕੱਢ ਕੇ ਬਣਾਈ ਹੈ ਫਿਲਮ, ਅਤੇ ਉਹ ਹੁਣ ਸਾਨੂੰ ਸਾਰੇ ਗੁਰਦੁਆਰਾ ਸਾਹਿਬ ਨੇ ਸਪੋਰਟ ਕੀਤਾ ਹੈ, ਜਿੱਥੇ ਵੀ ਵਰਲਡ ਵਾਈਡ ਮੈਂ ਗਿਆ ਸੰਗਤ ਨੇ ਵੀ ਸਪੋਰਟ ਕੀਤਾ, ਸਾਨੂੰ ਸਪਾਂਸਰਸ ਵੀ ਮਿਲ ਜਾਂਦੇ ਨੇ।
ਹੂੰ ਹੂੰ
ਜਦੋਂ ਗੁਰਦੁਆਰਾ ਸਾਹਿਬ ਨਾਲ ਗੱਲ ਹੁੰਦੀ, ਕੁਆਲਿਟੀ ਦੇਖਦੇ ਫਿਲਮ ਦੀ, ਸਪੋਰਟ ਕਰਦੇ, ਕਿਉਂਕਿ ਅੱਗੇ ਵੀ ਅਸੀਂ ਇੱਦਾਂ ਦਾ ਪ੍ਰੋਜੈਕਟ ਬਾਬਾ ਦੀਪ ਸਿੰਘ ਜੀ ਤੇ ਭਾਈ ਮਨੀ ਸਿੰਘ ਜੀ ਦੇ ਉੱਪਰ ਕਰ ਰਹੇ ਹਾਂ।
ਜੀ।
ਸੋ ਉਹ 60% ਸਾਡਾ ਕੰਪਲੀਟ ਹੈ। ਸੋ ਜੋ ਵੀ ਫੰਡਸ ਰੇਜ਼ ਹੁੰਦੇ ਨੇ ਉਹ ਆਪਾਂ ਉਹਦੇ ਵਿੱਚ ਪਾਈ ਜਾ ਰਹੇ ਹਾਂ ਜੀ।
ਜਿਵੇਂ ਕਿ ਪਹਿਲਾਂ ਤੁਹਾਡਾ ਕੰਮ ਦੇਖਿਆ ਇਹਨਾਂ ਨੇ, ਜਿਨ੍ਹਾਂ ਨੇ ਤੁਹਾਨੂੰ ਸਪਾਂਸਰ ਕੀਤਾ ਹੈ, ਸਪਾਂਸਰ ਕਿਸ ਤਰ੍ਹਾਂ ਦੇ ਹੁੰਦੇ ਨੇ?
ਹੂੰ ਹੂੰ ਹੂੰ
ਯਾਨੀ ਕਿ ਕੋਈ ਬਿਜ਼ਨਸਮੈਨ ਵੀ ਸਪਾਂਸਰ ਕਰ ਸਕਦਾ ਜਾਂ ਕਿ ਤੁਹਾਨੂੰ ਕੋਈ ਸਪੋਰਟ ਕਰ ਸਕਦਾ?
ਹਾਂਜੀ, ਕਾਫੀ ਲੋਕ ਸਿੰਘ, ਮੈਂ ਸ਼ਿਕਾਗੋ ਗਿਆ ਸੀ, ਉੱਥੇ ਬਿਜ਼ਨਸ ਇੱਕ ਪੈਨ ਓਸ਼ੀਅਨਿਕ ਕੰਪਨੀ ਹੈ ਕਾਫੀ ਵੱਡੀ ਉੱਥੇ ਦੀ, ਹਾਂ ਵੱਡੀ ਕੰਪਨੀ ਹੈ, ਉਹਨਾਂ ਨੇ ਸਾਨੂੰ ਸਪਾਂਸਰ ਕੀਤਾ ਸੀ।
ਕਾਫੀ, ਹਾਂਜੀ।
ਉਹ ਆਪਣੇ ਪੰਜਾਬ ਸਤ ਸਿੰਘਾਂ ਦੀ ਹੈ, ਗੁਲਜ਼ਾਰ ਸਿੰਘ ਮੁਲਤਾਨੀ ਹੋਣਾ ਦੀ। ਸੋ ਉਹਨਾਂ ਨੇ ਸਾਨੂੰ ਸਪਾਂਸਰ ਕੀਤਾ ਸੀ। ਸੋ ਇਸ ਤਰੀਕੇ ਨਾਲ ਜਿਹੜਾ ਬੰਦਾ ਕੰਮ ਦੇਖਦਾ ਕੋਈ, ਉਹਨਾਂ ਨੇ ਸਾਡਾ ਪ੍ਰਾਈਵੇਟ ਸ਼ੋਅ ਵੀ ਕਰਵਾਇਆ, ਜਿਹੜੇ ਲੋਕਲ ਲੋਕ ਸੀਗੇ, ਜਿਹੜੇ ਸੈਡ ਕੌਨਸ਼ਰ ਸੀਗੇ, ਉਹਨਾਂ ਨੂੰ ਦਿਖਾਈ ਫਿਲਮ। ਸੋ ਉਹਨਾਂ ਨੇ ਵੀ ਸਾਡੀ ਸਪੋਰਟ ਕੀਤੀ, ਕਿਉਂਕਿ ਜੇ ਕੁਆਲਿਟੀ ਪ੍ਰੋਡਕਟ ਦੀ ਅੱਛੀ ਹੈ, ਜੇ ਤੁਸੀਂ ਚੰਗਾ ਕੰਮ ਕਰ ਰਹੇ ਹੋ, ਇਮਾਨਦਾਰੀ ਨਾਲ ਕੰਮ ਕਰ ਰਹੇ ਹੋ, ਤਾਂ ਸਪੋਰਟ ਹੋ ਜਾਂਦੀ ਹੈ ਜੀ।
ਤੇ ਇੱਥੇ ਹੁਣ ਤੁਸੀਂ ਸਰੀ ਦੇ ਵਿੱਚ ਵਿਖਾ ਚੁੱਕੇ ਹੋ ਜਾਂ ਵਿਖਾਉਣੀ ਹੈ?
ਕਮਿੰਗ ਵੀਕਐਂਡ ਦੇ ਵਿੱਚ ਆਪਾਂ ਸਰੀ ਦੇ ਵਿੱਚ ਸ਼ੋਅ ਕਰ ਰਹੇ ਹਾਂ ਜੀ ਇਹਦੇ, ਯਾਨੀ ਕੱਲ ਸਾਡਾ ਸ਼ੋਅ ਸ਼ੁੱਕਰਵਾਰ।
ਕਿਹੜਾ ਗੁਰਦੁਆਰਾ ਸਾਹਿਬ ਹੈ ਜੀ?
ਹਾਂਜੀ, 28 ਮਾਰਚ ਨੂੰ ਸ਼ੁੱਕਰਵਾਰ ਨੂੰ, ਕੱਲ ਨੂੰ ਅਸੀਂ ਫਿਲਮ ਸੁੱਖ ਸਾਗਰ ਗੁਰਦੁਆਰਾ ਨਿਊ ਵੈਸਟਮਿੰਸਟਰ ਵਿਖੇ ਕੱਲ ਸ਼ਾਮੀ 7 ਵਜੇ ਇਹ ਫਿਲਮ ਦਿਖਾਈ ਜਾਣੀ ਹੈ ਜੀ। ਸ਼ਨੀਵਾਰ ਨੂੰ ਸ਼ਾਮ ਨੂੰ 6:45 ਵਜੇ ਇਹ ਫਿਲਮ ਸਿੰਘ ਸਭਾ ਗੁਰਦੁਆਰਾ ਸਾਹਿਬ ਸਰੀ ਵਿਖੇ ਦਿਖਾਈ ਜਾਣੀ ਹੈ ਤੇ ਸੰਡੇ ਨੂੰ ਇਹ ਫਿਲਮ, ਐਤਵਾਰ ਨੂੰ ਇਹ ਫਿਲਮ ਦਿਖਾਈ ਜਾਣੀ ਹੈ ਜੀ ਖਾਲਸਾ ਦੀਵਾਨ ਸੁਸਾਇਟੀ ਰੌਸ ਸਟਰੀਟ ਦੁਪਹਿਰੇ 12 ਵਜੇ 30 ਮਾਰਚ ਸੰਡੇ ਨੂੰ ਵੈਨਕੂਵਰ 'ਚ।
ਹੂੰ ਹੂੰ ਵੈਨਕੂਵਰ 'ਚ।
ਔਰ 4 ਅਪ੍ਰੈਲ ਨੂੰ ਦਿਨ ਸ਼ੁੱਕਰਵਾਰ ਨੂੰ ਇਹ ਫਿਲਮ ਦਿਖਾਈ ਜਾਣੀ ਹੈ ਜੀ ਗੁਰੂ ਨਾਨਕ ਸਿੱਖ ਗੁਰਦੁਆਰਾ ਸਰੀ ਵਿਖੇ ਸ਼ਾਮ ਨੂੰ 6:30 ਵਜੇ। 4 ਅਪ੍ਰੈਲ ਦਿਨ ਸ਼ੁੱਕਰਵਾਰ, ਗੁਰੂ ਨਾਨਕ ਸਿੱਖ ਟੈਂਪਲ, ਗੁਰੂ ਨਾਨਕ ਸਿੱਖ ਗੁਰਦੁਆਰਾ, 6:30 ਵਜੇ ਸ਼ਾਮ ਨੂੰ।
ਜੀ, ਇਹ ਚਾਰੇ ਤੇ ਜਿਵੇਂ ਹੁਣ ਇਹ ਗੱਲਾਂ ਤੁਸੀਂ ਕਰ ਰਹੇ ਹੋ, ਜਿਵੇਂ ਗੁਰਦੁਆਰਾ ਸਾਹਿਬ ਦੇ ਵਿੱਚ ਤੁਸੀਂ ਇਹ ਕਰ ਰਹੇ ਹੋ, ਕੀ ਤੁਹਾਨੂੰ ਕੋਈ ਵਪਾਰੀ ਜਾਂ ਬਿਜ਼ਨਸਮੈਨ ਜਿਹੜਾ ਵੀ ਹੈ, ਪਰ ਜਿਹੜੀਆਂ ਬਾਕੀ ਦੀਆਂ ਕਿਤਾਬਾਂ ਪੜ੍ਹੀਆਂ ਨੇ ਉਹਨਾਂ ਤੋਂ ਹਟ ਕੇ ਆਇਆ ਇਤਿਹਾਸ ਉਹਦਾ, ਇਹ ਨਹੀਂ ਪਤਾ ਵੀ ਉਹ ਸੱਚ ਹੈ ਕਿਵੇਂ ਆ, ਪਰ ਮੈਂ ਉਸ ਗੱਲ ਦਾ ਬੜਾ ਕਨਫਿਊਜ਼ਡ ਹਾਂ ਵੀ ਇਹ ਆਮ ਲੋਕ ਜੇ ਪੜ੍ਹਦੇ ਨੇ ਤਾਂ ਉਹ ਇਹ ਕਿੱਦਾਂ ਜਸਟੀਫਾਈ ਕਰਨਗੇ ਵੀ ਕਿਹੜਾ ਇਤਿਹਾਸ ਸਹੀ ਹੈ, ਕਿਹੜਾ ਗਲਤ ਹੈ।
ਹੂੰ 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 ਹਾਂ, ਉਹ ਤੇ ਤੁਹਾਡਾ ਕੁਐਸਚਨ ਬੜਾ ਵੈਲਿਡ ਜੀ। ਦੇਖੋ, ਜਿਹੜੀ ਚੀਜ਼ ਰਿਸਰਚ ਐਲੀਮੈਂਟਸ ਵਿੱਚ ਕਈ ਚੀਜ਼ਾਂ ਨਿਕਲ ਕੇ ਆਉਂਦੀਆਂ ਨੇ ਸਿੱਖ ਇਤਿਹਾਸ ਦੇ ਵਿੱਚ, ਜਿਹੜੀਆਂ ਚੱਲੀਆਂ ਵੀ ਆ ਰਹੀਆਂ ਨੇ, ਹੁਣ ਪ੍ਰੂਵ ਹੋ ਰਹੀਆਂ ਨੇ ਕਿ ਉਹ ਇਸ ਤਰ੍ਹਾਂ ਹੋਇਆ ਹੀ ਨਹੀਂ ਸੀਗਾ, ਹਨਾ। ਸੋ ਇਸ ਤਰ੍ਹਾਂ ਦੀ ਕਈ ਮੈਂ ਇਨਸੀਡੈਂਟਸ 'ਚ ਨਹੀਂ ਜਾਣਾ ਚਾਹੁੰਦਾ, ਲੇਕਿਨ ਜਦੋਂ ਅਸੀਂ ਫਿਲਮ ਦੀ ਪ੍ਰੈਜੈਂਟੇਸ਼ਨ ਕੀਤੀ ਹੈ, ਸਾਨੂੰ ਮਤਲਬ 99.9% ਸਕਸੈਸ ਰੇਟ ਮਿਲਿਆ ਵੀ ਅਸੀਂ ਜਿੰਨੇ ਵੀ ਲੋਕਾਂ ਨੂੰ ਫਿਲਮ ਦਿਖਾਈ ਹੈ।
ਹਾਂਜੀ ਹਾਂਜੀ। ਹੂੰ ਹੂੰ
ਹੁਣ ਮਿਨੀਮਮ ਮੈਨੂੰ ਲੱਗਦਾ ਅਮਰੀਕਾ ਦੇ ਵਿੱਚ 25 ਤੋਂ 30 ਹਜ਼ਾਰ ਬੰਦਾ ਫਿਲਮ ਦੇਖ ਚੁੱਕਿਆ। ਇੰਨਾ ਬੰਦਾ ਸਿਨੇਮੇ 'ਚ ਨਹੀਂ ਜਾਂਦਾ ਸਾਲ 'ਚ।
ਜੀ ਜੀ ਜੀ।
800 ਬੰਦਾ, ਜਿਵੇਂ ਮੈਂ ਤੁਹਾਨੂੰ ਦੱਸਿਆ, ਇੱਥੇ ਦਸ਼ਮੇਸ਼ ਕਲਚਰ ਸੈਂਟਰ ਉਹਨਾਂ ਦੇ ਬੁੱਧੀਜੀਵੀ ਵੀ ਬੈਠੇ ਹੋਏ ਸੀ, ਕਮੇਟੀ ਮੈਂਬਰਸ ਵੀ ਬੈਠੇ ਹੋਏ, ਸਾਰਿਆਂ ਨੇ ਦੇਖੀ ਫਿਲਮ।
ਹੂੰ ਹੂੰ
ਸੋ ਉਹਨਾਂ ਨੇ ਬੜਾ ਵਧੀਆ ਇਸ ਚੀਜ਼ ਦਾ ਰਿਐਕਸ਼ਨ ਦਿੱਤਾ। ਔਰ ਅਗੇਨ ਮੈਂ 800 ਬੰਦਾ ਥੀਏਟਰ 'ਚ ਤੁਸੀਂ ਇਕੱਠਾ ਕਰਨਾ ਬੜਾ ਔਖਾ ਹੈ।
ਵੇਖੋ ਜੀ, ਅਸੀਂ ਹੁਣ ਜਦੋਂ ਇੱਥੇ ਕੋਈ ਪੰਜਾਬੀ ਦੀ ਫਿਲਮ ਰਿਲੀਜ਼ ਹੁੰਦੀ ਹੈ, ਤੁਹਾਨੂੰ ਪਤਾ ਧੜਾ ਧੜਾ ਆ ਰਹੀਆਂ ਨੇ, ਜਦੋਂ ਪ੍ਰੀਮੀਅਰ ਹੁੰਦਾ ਤਾਂ ਬੁਲਾਉਂਦੇ ਨੇ ਤੇ ਵੱਧ ਤੋਂ ਵੱਧ 30 ਜਾਂ 35 ਉਹ ਵੀ ਰਿਸ਼ਤੇਦਾਰ ਬੁਲਾ ਲੈਂਦੇ ਨੇ, ਕਰਕੇ ਫੋਨ ਮੀਡੀਆ ਨੂੰ ਬੁਲਾ ਲੈਣਗੇ, 25-30 ਬੰਦੇ ਹੁੰਦੇ ਨੇ, ਇਸ ਤੋਂ ਜ਼ਿਆਦਾ ਨਹੀਂ ਹੁੰਦੇ।
ਹਾਂਜੀ। ਹੂੰ ਹੂੰ ਜੀ, ਉਹੀ
ਤੇ ਜਿਹੜੀ ਉਹ ਫਿਲਮ ਦਾ ਸ਼ੋਅ ਅਸਲ ਹੁੰਦਾ ਜਿਹੜਾ ਬਾਅਦ ਦੇ ਵਿੱਚ ਨੈਕਸਟ ਡੇ ਹੁੰਦਾ ਸ਼ੋਅ, ਉਹਦੇ ਵਿੱਚ 20-25 20-25 ਬੰਦੇ ਇਸ ਤੋਂ ਵੱਧ ਜਾਂਦੇ ਨਹੀਂ, ਇਹ ਤੋਂ ਵੱਧ ਨਹੀਂ ਜਾਂਦੇ।
ਉਹੀ ਵੀਕਐਂਡ ਤੇ, ਹਾਂਜੀ, ਵਰਕਿੰਗ ਡੇ ਤੇ ਨਹੀਂ ਜਾਂਦੇ।
ਹਾਂਜੀ।
ਸੋ ਇਹ ਮੈਂ ਤੁਹਾਨੂੰ ਦੱਸ ਰਿਹਾ ਕਿ ਜਦੋਂ ਕੈਲਗਰੀ ਦੇ ਵਿੱਚ ਸਾਡਾ ਸ਼ੋਅ ਹੋਇਆ, 7:45 ਵਜੇ 60-70 ਬੰਦੇ ਸੀ। 8 ਵਜੇ ਨੂੰ 5 ਮਿੰਟ ਤੇ ਸਡਨਲੀ ਹਜੂਮ ਆਉਂਦਾ ਹੈ ਔਰ ਪੂਰਾ ਹਾਲ ਭਰ ਜਾਂਦਾ ਹੈ। ਔਰ ਇਹ ਮੈਨੂੰ ਕਮੇਟੀ ਨੇ ਵੀ ਇਹ ਗੱਲ ਕਹੀ ਵੀ ਇੰਨੀ ਦੇਰ ਟਿਕ ਕੇ ਕੋਈ ਸੰਗਤ ਪੂਰੀ ਬੈਠੀ ਨਹੀਂ ਕਦੀ।
ਕੰਮ ਵੇਖੋ, ਜੇ ਤੁਸੀਂ ਇਤਿਹਾਸ ਦੀਆਂ ਗੱਲਾਂ ਕੀਤੀਆਂ ਨੇ, ਇਤਿਹਾਸ ਦੇ ਵਿੱਚ ਸਭ ਦਾ ਹੀ ਹੁੰਦਾ ਕਿ ਅਸੀਂ ਇਤਿਹਾਸ ਬਾਰੇ ਜਾਣਕਾਰੀ ਹਾਸਲ ਕਰੀਏ, ਤਾਂ ਉਹ ਕਿਸੇ ਨੂੰ ਚੰਗੀ ਲੱਗੀ ਹੈ ਤੇ ਤਾਂ ਹੀ ਬੈਠੇ ਰਹੇ ਨਾ।
ਬਿਲਕੁਲ, ਔਰ ਵਰਡ ਆਫ ਮਾਊਥ ਸਟਰੋਂਗ ਹੈ ਜੀ ਬਹੁਤ। ਮੈਂ ਤਾਂ ਜਿਵੇਂ ਦੱਸਿਆ ਤਾਂ ਟ੍ਰੇਲਰ ਕਿਤੇ ਨਹੀਂ ਹੈਗਾ।
ਹੂੰ।
ਜਿਵੇਂ ਤੁਸੀਂ ਪੌਲ ਜੀ ਵੇਖ ਲਈ, ਤੁਸੀਂ ਗਾਂਹ ਚਾਰ ਬੰਦਿਆਂ ਨੂੰ ਫੋਨ ਕਰਤਾ ਕਿ ਯਾਰ ਫਿਲਮ ਜ਼ਰੂਰ ਦਿਖਾਓ।
ਤੇ ਇਹ ਫਿਲਮ ਜਿਵੇਂ ਤੁਸੀਂ ਇੱਥੋਂ ਵਿਖਾ ਕੇ ਚਲੇ ਜਾਓ, ਗੁਰੂ ਘਰਾਂ ਸਾਰਿਆਂ 'ਚ ਵਿਖਾ ਜਾਓਗੇ, ਪਰ ਬਹੁਤ ਜ਼ਿਆਦਾ ਚਾਹਤ ਹੋਏਗੀ ਕਿ ਵੀ ਇਹ ਫਿਲਮ ਅਸੀਂ ਹੁਣ ਕਿੱਥੇ ਵੇਖੀਏ, ਕਿਵੇਂ ਵੇਖੀਏ, ਉਹ ਕਿਵੇਂ ਵੇਖ ਸਕਦੇ ਨੇ?
ਉਹ ਹਾਲੇ ਅਸੀਂ ਉਹਦਾ ਪਲੇਟਫਾਰਮ 2-3 ਸਾਲ ਲੱਗਣੇ ਹੈ।
ਅਸੀਂ ਕੁਝ ਪਲੇਟਫਾਰਮ ਤਿਆਰ ਕਰਨ ਦੀ, ਮੈਂ ਇੱਕ ਹੋਰ ਚੀਜ਼ ਸਰੋਤਿਆਂ ਨੂੰ ਦੱਸਣਾ ਚਾਹੁੰਦਾ ਕਿ ਉਹਨਾਂ ਦਿਮਾਗ 'ਚ ਇਹ ਆ ਰਿਹਾ ਕਿ Amazon Prime ਜਿਹੜੇ OTTs ਅੱਜ ਕੱਲ੍ਹ ਚੱਲਦੇ ਆ, Netflix ਤੇ ਆਪਾਂ ਕਿਉਂ ਨਹੀਂ ਦੇ ਦਿੰਦੇ, ਹਨਾ, ਤਾਂ ਘਰੇ ਬਹਿ ਕੇ ਆਪਾਂ ਦੇਖ ਲਈਏ।
ਜੀ ਹਾਂਜੀ।
ਮੈਂ ਦੱਸਣਾ ਚਾਹੁੰਦਾ ਜਾਣਕਾਰੀ ਲਈ ਕਿ ਜਿਹੜੇ OTTs ਹੁੰਦੇ ਆ, ਉਹਨਾਂ ਉੱਤੇ ਜਿਹੜੇ ਓਵਰ ਪੋਲੀਟੀਕਲ ਪ੍ਰੋਜੈਕਟ ਜਾਂ ਓਵਰ ਰਿਲੀਜੀਅਸ ਪ੍ਰੋਜੈਕਟਸ ਉਹ ਨਹੀਂ ਲੈਂਦੇ, ਉਹਨਾਂ ਦੀ ਪਾਲਿਸੀ ਹੈ।
ਹੂੰ ਹੂੰ ਅੱਛਾ ਜੀ।
ਠੀਕ ਹੈ ਜੀ। ਸੋ ਫਿਰ ਸਾਡੇ ਕੋਲ ਬਚ ਜਾਂਦਾ ਸਿਨੇਮਾ। ਸਿਨੇਮੇ ਵਾਲੀ ਸਾਡੇ ਕੋਲ ਕੋਸਟ ਨਹੀਂ ਹੈਗੀ ਅਸੀਂ ਸਿਨੇਮੇ 'ਚ ਰਿਲੀਜ਼ ਕਰ ਸਕੀਏ, ਔਰ ਨਾ ਹੀ ਮੈਂ ਇਹ ਸਿਨੇਮੇ 'ਚ ਰਿਲੀਜ਼ ਕਰਨ ਦੇ ਪਰਸਪੈਕਟਿਵ ਨਾਲ ਬਣਾਈ ਸੀਗੀ, ਕਿਉਂਕਿ ਮੈਂ ਚਾਹੁੰਦਾ ਕਿ ਜਿਹੜਾ ਬੰਦਾ ਅਫੋਰਡ ਵੀ ਨਹੀਂ ਕਰ ਸਕਦਾ, ਜਿਹਦੇ ਕੋਲ ਟਿਕਟ ਦੇ ਪੈਸੇ ਨਹੀਂ ਹੈਗੇ, ਉਹ ਵੀ ਫਿਲਮ ਆ ਕੇ ਦੇਖੇ, ਉਹ ਫ੍ਰੀ 'ਚ ਦੇਖ ਕੇ ਜਾਵੇ।
ਹੂੰ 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 ਹੂੰ
ਸੋ ਕਹਿਣ ਦਾ ਮੇਰਾ ਮਕਸਦ ਇਹ ਹੈ ਵੀ ਸਾਰਿਆਂ ਵਾਸਤੇ ਬੜਾ, ਇਸ ਕਰਕੇ ਗੁਰਦੁਆਰਾ ਸਾਹਿਬ ਦਾ ਪਰਸਪੈਕਟਿਵ ਰੱਖਿਆ ਹੈ। ਉਹ ਲੋਕ 80 ਮਿੰਟ ਥੱਲੇ ਬਹਿ ਕੇ ਫਿਲਮ ਦੇਖਦੇ ਆ, ਬੜੇ ਵਧੀਆ ਤਰੀਕੇ ਨਾਲ ਦੇਖਦੇ ਆ। ਲੇਕਿਨ ਜਿਹੜਾ ਤੁਸੀਂ ਕੁਐਸਚਨ ਪੁੱਛਿਆ, ਉਹਦੇ ਵਾਸਤੇ ਹਾਲੇ 2-3 ਸਾਲ ਵੇਟ ਕਰਨੀ ਪੈਣੀ ਹੈ। ਆਪਾਂ ਕੋਈ ਆਪਣਾ ਪਲੇਟਫਾਰਮ ਸੈਟਅਪ ਕਰਾਂਗੇ ਜਿਹਦੇ ਤੇ ਸਾਰਾ ਕੁਝ ਕਰਾਂਗੇ।
ਵੇਖੋ, ਪਹਿਲਾਂ ਜਦੋਂ ਅਸੀਂ ਛੋਟੇ ਹੁੰਦੇ ਸੀ ਨਾ, ਪਿੰਡਾਂ ਦੇ ਵਿੱਚ ਫਿਲਮਾਂ ਪਿੰਡਾਂ ਦੇ ਵਿੱਚ ਵਿਖਾਉਣ ਦੇ ਥੀਏਟਰ ਵਗੈਰਾ ਦਾ ਘੱਟ ਸੀਗਾ, ਤਾਂ ਉਹ ਇੱਕ ਵੱਡੀ ਸਕਰੀਨ 'ਤੇ ਲਾ ਕੇ ਫਿਲਮ ਪਿੰਡ 'ਚ ਇੱਕ ਜਗ੍ਹਾ 'ਤੇ ਸੈੱਟ ਕਰ ਲੈਂਦੇ ਵੀ ਇੱਥੇ ਬੈਠਣਾ, ਉਹ ਸਾਰਾ ਪਿੰਡ ਆ ਕੇ ਫਿਲਮ ਵੇਖਿਆ ਕਰਦਾ ਸੀ। ਜਿਵੇਂ ਨਾਨਕ ਨਾਮ ਜਹਾਜ਼, ਦੁੱਖ ਭੰਜਨੀ, ਦੁੱਖ ਭੰਜਨ, ਉਹ ਵੀ ਸਾਰੀਆਂ ਫਿਲਮਾਂ ਉਹ ਪਿੰਡਾਂ 'ਚ ਆ ਕੇ ਵਿਖਾਇਆ ਕਰਦੇ।
ਜੀ, ਤੇਰਾ ਨਾਮ।
ਤੇ ਤੁਸੀਂ ਵੀ ਜੇ ਇਸ ਤਰ੍ਹਾਂ ਦਾ ਕੋਈ ਉਪਰਾਲਾ ਕਰੋ,
ਡੈਫੀਨਿਟਲੀ ਉਹ ਪੁਰਾਣੀ ਚੀਜ਼ ਨੂੰ ਆਪਾਂ ਦੁਹਰਾ ਸਕਦੇ ਹਾਂ ਔਰ ਕੋਸ਼ਿਸ਼ ਕਰਾਂਗੇ।
ਕਿਉਂ ਉਹਦੇ ਵਿੱਚ ਸਾਰਾ ਪਿੰਡ ਇਕੱਠਾ ਹੋ ਕੇ ਵੇਖ ਸਕਦਾ।
ਬਿਲਕੁਲ, ਲੇਕਿਨ ਉਹਦੇ ਵਾਸਤੇ ਥੋੜਾ ਜਿਹਾ ਕੋਸ਼ਿਸ਼ ਪਿੰਡਾਂ ਵਾਲਿਆਂ ਨੂੰ ਵੀ ਕਰਨੀ ਪੈਣੀ ਹੈ।
ਹੂੰ ਹੂੰ
ਮੈਂ ਹਰ ਜਗ੍ਹਾ ਤੇ ਅਪਰੋਚ ਨਹੀਂ ਕਰ ਸਕਦਾ। ਹੁਣ ਮੈਂ ਤੇ ਇਹੀ ਕਹਿੰਦਾ ਵੀ ਜਿਹੜੇ ਮੇਰੀ ਆਵਾਜ਼ ਸੁਣ ਰਹੇ ਨੇ ਇੱਥੇ, ਉਹ ਆਪਣੇ ਆਪਣੇ ਪਿੰਡਾਂ 'ਚ ਵੀ ਗੱਲ ਕਰ ਲੈਣ, ਠੀਕ ਹੈ, ਕਿ ਮੈਨੂੰ ਕਨੈਕਟ ਕਰ ਦੇਣ ਤੇ ਮੈਂ ਡੈਫੀਨਿਟਲੀ ਫਿਲਮ ਲੈ ਕੇ ਜਾਵਾਂਗਾ, ਮੈਨੂੰ ਲਿਜਾਣ 'ਚ ਕੋਈ ਦਿੱਕਤ ਨਹੀਂ।
ਜੀ। ਵੇਖੋ, ਇੱਥੇ NRIs ਦਾ ਬੜਾ ਬੜਾ ਰੋਲ ਹੈ ਪੰਜਾਬ ਦੇ ਵਿੱਚ। ਜਿਵੇਂ ਇੱਥੇ ਹੁਣ ਸਾਡਾ ਸੁਣਦੇ ਨੇ ਪ੍ਰੋਗਰਾਮ, ਅਸੀਂ TV 'ਤੇ ਵੀ ਤੁਹਾਡਾ ਜ਼ਿਕਰ ਕਰਾਂਗੇ, ਤਾਂ ਜੇ ਕੋਈ ਇੱਥੋਂ ਸਪਾਂਸਰ ਕਰ ਲੇ ਵੀ ਹਾਂ ਵੀ ਮੈਂ ਆਹ ਫਿਲਮ ਆਪਣੇ ਪਿੰਡ 'ਚ ਵਿਖਾਉਣੀ ਹੈ, ਤੁਹਾਡੇ ਨਾਲ ਕੰਟਰੈਕਟ ਕਰੇ ਵੀ ਹਾਂ ਵੀ ਆਹ ਫਿਲਮ ਮੇਰੇ ਪਿੰਡ 'ਚ ਵਿਖਾਓ ਤੇ ਮੈਂ ਖਰਚਾ ਸਾਰਾ ਮੈਂ ਕਰਦਾ, ਤੇ ਉਹ ਮੇਰਾ ਖਿਆਲ ਜੇ ਪਾਲਿਸੀ ਵਰਤਦੇ ਹੋ ਤਾਂ ਉਹ ਬੈਸਟ ਰਹੇਗੀ।
ਡੈਫੀਨਿਟਲੀ ਦਿਖਾਵਾਂਗੇ ਜੀ। ਨਹੀਂ, ਬਿਲਕੁਲ ਕਰਾਂਗੇ ਜੀ। ਮੈਨੂੰ ਜੇ ਕੋਈ ਸੰਪਰਕ ਕਰੇਗਾ, ਮੈਂ ਡੈਫੀਨਿਟਲੀ ਉੱਥੇ ਜਾ ਕੇ ਫਿਲਮ ਦਿਖਾਵਾਂਗਾ, ਮੇਰਾ ਪ੍ਰੋਮਿਸ ਹੈ।
ਹੂੰ ਹੂੰ
ਔਰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਅਸੀਂ ਬਣਾਈ ਫਿਲਮ ਸੰਗਤ ਵਾਸਤੇ, ਆਡੀਅੰਸ ਵਾਸਤੇ ਫਿਲਮ ਬਣਾਈ ਹੈ, ਔਰ ਮੈਂ ਚਾਹੁੰਦਾ ਕਿ ਮੈਕਸਿਮਮ ਲੋਕਾਂ ਤੱਕ ਇਹ ਪਹੁੰਚੇ।
ਜੀ
ਔਰ ਇਹ ਕੰਮ ਜਿਹੜਾ ਤੁਸੀਂ ਸੁਜੈਸ਼ਨ ਦਿੱਤਾ ਬੜਾ ਵਧੀਆ ਹੈ, ਇਹ ਇਕੱਠੇ ਰਲ ਕੇ ਹੋ ਸਕਦਾ ਕਿਉਂਕਿ ਮੈਂ ਯੈਸ
ਬਿਲਕੁਲ। ਜੇ ਹੁਣ ਤੁਸੀਂ ਤਾਂ ਬਣਾਈ ਹੈ ਫਿਲਮ, ਪਰ ਹੁਣ ਅੱਗੇ ਨੂੰ ਡਿਸਟਰੀਬਿਊਟ ਕਰਨਾ ਕਿਸ ਤਰ੍ਹਾਂ ਕਰਨਾ, ਕਿਵੇਂ ਕਰਨਾ ਹੈ,
ਉਹ ਮਤਲਬ ਸੰਗਤ ਦੇ ਹੱਥ ਵਿੱਚ ਬਹੁਤ ਚੀਜ਼ਾਂ।
ਇਹ ਸਭ ਤੋਂ ਵੱਡੀ ਗੱਲ ਜਿਵੇਂ ਮੇਰੇ ਦਿਮਾਗ 'ਚ ਆਈ ਹੈ ਕਿ ਇੱਥੋਂ ਸਾਡੇ NRI ਭਰਾ ਜਾਂਦੇ ਨੇ ਇੰਡੀਆ ਤੇ ਉੱਥੇ ਜਾ ਕੇ ਬੜੇ ਖਰਚੇ ਕਰਦੇ ਨੇ, ਇੱਦਾਂ ਕਰਦੇ ਨੇ, ਤਾਂ ਇਹ ਚੀਜ਼ ਤਾਂ ਬਹੁਤ ਚੰਗੀ ਗੱਲ ਹੈ।
ਹੂੰ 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 ਜ਼ਰੂਰੀ ਹੈ।
ਜੇ ਕਰਨਗੇ ਤਾਂ ਮੈਂ ਕਹਿੰਦਾ 100% ਤੁਹਾਨੂੰ ਰਿਸਪੌਂਸ ਮਿਲੇਗਾ ਇਸ ਚੀਜ਼ ਦਾ।
ਬਿਲਕੁਲ ਬਿਲਕੁਲ 100% ਮਿਲੇਗਾ ਜੀ। ਇਹ ਮੈਂ ਡੈਫੀਨਿਟਲੀ ਜਿਹੜਾ ਵੀ ਬੰਦਾ ਕੋਈ ਸੰਪਰਕ ਕਰੇਗਾ ਤੇ ਮੈਂ ਉਹਦੇ ਨਾਲ ਬਿਲਕੁਲ ਰਲ ਮਿਲ ਕੇ ਆਪਾਂ ਉਸ ਚੀਜ਼ ਨੂੰ ਉੱਥੇ ਲੈ ਕੇ ਜਾਵਾਂਗੇ ਔਰ ਬਿਲਕੁਲ ਲੈ ਕੇ ਜਾਵਾਂਗੇ।
ਚਲੋ ਜੀ, ਮੈਂ ਤੁਹਾਨੂੰ ਅੱਜ ਪ੍ਰੋਮਿਸ ਕਰਦਾ, 5 ਬੰਦੇ ਤਾਂ ਮੈਂ ਤੁਹਾਨੂੰ ਦੇ ਦਾਂਗਾ, ਸਪਾਂਸਰ ਕਰਾਵਾਂਗੇ ਜਿਹੜੇ ਤੁਹਾਡੇ ਕਿ ਉਹ ਆਪਣੇ ਆਪਣੇ ਪਿੰਡਾਂ ਦੇ ਵਿੱਚ ਫਿਲਮ ਵਿਖਾਉਣਗੇ ਜੀ।
ਠੀਕ ਹੈ ਜੀ, thank you so much,
5 ਬੰਦੇ ਦਾ ਪ੍ਰੋਮਿਸ ਮੈਂ ਕਰਦਾ ਜੀ। ਮੈਂ ਇਹ ਕਦੇ ਪੁੱਛਿਆ ਨਹੀਂ, ਪਰ ਮੈਨੂੰ ਉਮੀਦ ਹੈ ਕਿ ਵੀ ਜਿਹੜੇ ਜਿਹੜੇ ਬੰਦੇ ਨੂੰ ਕਵਾਂਗੇ ਉਹ ਹਾਂ ਕਰਨਗੇ, ਨਾ ਨਹੀਂ ਕਰਨਗੇ।
so nice of you, thank you so much. ਔਰ ਤੁਹਾਡੇ ਵਰਗੇ ਸੱਜਣ ਹੀ ਸਾਨੂੰ ਇਨਕਰੇਜ ਕਰਦੇ ਨੇ ਇੱਦਾਂ ਦੀ ਹੋਰ ਬੈਟਰ ਫਿਲਮਾਂ ਬਣਾਉਣ ਵਾਸਤੇ।
ਨਹੀਂ, ਜੇ ਤੁਸੀਂ ਐਡਾ ਵੱਡਾ ਉਪਰਾਲਾ ਕੀਤਾ, ਬਹੁਤ ਵਧੀਆ ਕਾਰਜ ਕੀਤਾ, ਤੁਹਾਡੀ ਟੀਮ ਕਿੰਨੀ ਕੁ ਵੱਡੀ ਹੈ ਜੀ?
ਇਹ ਫਿਲਮ ਦਿਖਾਉਣ ਤੇ ਮੈਂ ਇਕੱਲਾ ਹੀ ਜਾਂਦਾ।
ਨਹੀਂ ਨਹੀਂ, ਵੈਸੇ ਜੇ ਫਿਲਮ ਬਣਾਓ
ਵੈਸੇ 200 ਤੋਂ 250 ਬੰਦੇ ਦੀ ਟੀਮ ਇਨਵੋਲਵ ਹੁੰਦੀ ਹੈ ਜੀ ਫਿਲਮ ਬਣਾਉਣ ਦੇ ਵਿੱਚ। ਅਸੀਂ ਫਿਲਮ ਦੇ ਐਂਡ ਦੇ ਵਿੱਚ ਇੱਕ ਮੇਕਿੰਗ ਵੀਡੀਓ ਵੀ ਪਾਇਆ ਹੋਇਆ, ਜਿਸ 'ਚ ਦਿਖਾਇਆ ਗਿਆ ਕਿ ਫਿਲਮ ਬਣਦੀ ਕਿੱਦਾਂ ਹੈ।
ਠੀਕ।
ਸੋ ਉਹ ਸਾਰਾ ਕੁਝ ਅਸੀਂ ਉਹ 'ਚ ਪ੍ਰੈਜ਼ੈਂਟ ਕੀਤਾ।
ਚਲੋ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਮੈਂ ਤੁਹਾਨੂੰ ਪ੍ਰੋਮਿਸ ਕਰਦਾ ਤੇ ਹੋਰ ਵੀ ਕੋਸ਼ਿਸ਼ ਕਰਾਂਗੇ ਇਸ ਤੋਂ ਵੱਧ ਵੀ ਤੁਹਾਨੂੰ ਕੋਈ ਬੰਦੇ ਦਈਏ, ਪਰ ਇਹ ਜਿਹੜਾ ਮੈਂ ਤੁਹਾਨੂੰ ਆਈਡੀਆ ਦਿੱਤਾ ਇਹ ਬੈਸਟ ਹੈ ਤੇ ਇਹਦੇ ਨਾਲ ਹੋਰ ਵੀ ਜ਼ਿਆਦਾ ਪ੍ਰਮੋਸ਼ਨ ਹੋਵੇਗੀ।
ਜ਼ਰੂਰ, ਬਿਲਕੁਲ ਜੀ, ਕਿਉਂ ਨਹੀਂ, ਡੈਫੀਨਿਟਲੀ ਆਪਾਂ ਜਗ੍ਹਾ ਜਗ੍ਹਾ ਤੱਕ ਰੀਚ ਆਪਣੀ ਲੈ ਕੇ ਜਾਵਾਂਗੇ ਔਰ ਲੋਕਾਂ ਨੂੰ ਅਵੇਅਰ ਕਰਾਂਗੇ ਇਸ ਚੀਜ਼ ਬਾਰੇ, ਡੈਫੀਨਿਟਲੀ, ਯੈਸ।
ਹੂੰ ਹੂੰ ਠੀਕ ਹੈ ਜੀ।
ਹਾਂਜੀ।
ਓਕੇ ਜੀ, thank you, ਧੰਨਵਾਦ ਤੁਹਾਡਾ ਜੀ।
Thank you ਜੀ। ਮੈਂ ਜਾਂਦੇ ਜਾਂਦੇ ਇੱਕ ਵਾਰੀ ਆਪਣਾ ਨੰਬਰ ਫਿਰ ਬੋਲ ਦਿੰਦਾ।
ਹਾਂ, ਨੰਬਰ ਤੇ ਨਾਮ ਪੂਰਾ ਬੋਲੋ ਜੀ।
ਹਾਂ, ਮੇਰਾ ਨਾਮ ਜਗਮੀਤ ਸਿੰਘ ਸਮੁੰਦਰੀ ਹੈ ਜੀ। ਸ਼ਹੀਦ ਫਿਲਮ ਜਿਹੜੀ ਅਸੀਂ ਇਸ ਵੀਕਐਂਡ ਦੇ ਉੱਪਰ ਗੁਰਦੁਆਰਾ ਸਾਹਿਬ ਕੱਲ੍ਹ ਦਿਖਾ ਰਹੇ ਹਾਂ ਜੀ, ਸੁੱਖ ਸਾਗਰ ਨਿਊ ਵੈਸਟਮਿਨਸਟਰ ਵਿਖੇ, ਕੱਲ੍ਹ 7 ਵਜੇ ਹੈ।
ਨਿਊ ਵੈਸਟਮਿੰਸਟਰ
ਪਰਸੋਂ ਸ਼ਨੀਵਾਰ ਨੂੰ 29 ਮਾਰਚ ਨੂੰ ਸ਼ਾਮ ਨੂੰ ਸ੍ਰੀ ਗੁਰੂ ਸਿੰਘ ਸਭਾ ਸਰੀ, ਹਾਂਜੀ, 6:45 ਵਜੇ, ਔਰ ਸੰਡੇ ਨੂੰ ਖਾਲਸਾ ਦੀਵਾਨ ਸੁਸਾਇਟੀ ਰੌਸ ਸਟਰੀਟ ਵੈਨਕੂਵਰ 30 ਮਾਰਚ ਨੂੰ ਦੁਪਹਿਰੇ 12 ਵਜੇ ਦਿਖਾ ਰਹੇ ਹਾਂ।
132 ਸਟਰੀਟ ਤੇ ਜਿਹੜਾ ਜੀ। ਹੂੰ ਹੂੰ
ਜੇ ਕਿਸੇ ਨੇ ਵਧੇਰੇ ਜਾਣਕਾਰੀ ਲੈਣੀ ਹੈ, ਮੇਰੇ ਨਾਲ ਸੰਪਰਕ ਕਰ ਸਕਦਾ ਜੀ, 672 339 5252, 672 339 5252।
Thank you ਜੀ ਸਮੁੰਦਰੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਵਧੀਆ ਤੁਸੀਂ ਇਹ ਕੀਤਾ ਹੈ, ਧੰਨਵਾਦ ਜੀ।
Thank you so much. Thank you ਜੀ।
ਸੋ ਦੋਸਤੋ, ਅੱਜ ਆਪਾਂ ਤੁਹਾਡੇ ਨਾਲ ਇਹ ਫਿਲਮ ਦੀ ਗੱਲਬਾਤ ਕੀਤੀ ਹੈ, ਪਰ ਜੇ ਤੁਸੀਂ ਕੋਈ ਹੋਰ ਜਾਣਕਾਰੀ ਲੈਣੀ ਚਾਹੁੰਦੇ ਹੋ, ਜੇ ਸਮੁੰਦਰੀ ਸਾਹਿਬ ਦਾ ਨੰਬਰ ਤਾਂ ਤੁਸੀਂ ਨੋਟ ਕਰ ਹੀ ਲੈਣਾ, ਜੇ ਨਹੀਂ ਕੀਤਾ ਤਾਂ ਤੁਸੀਂ ਮੇਰੇ ਨਾਲ ਡਾਇਰੈਕਟ ਫੋਨ ਕਰਕੇ ਗੱਲਬਾਤ ਕਰ ਸਕਦੇ ਹੋ। ਸਾਡਾ ਫੋਨ ਨੰਬਰ ਹੈ 604 7839975, 604 783 9975 ਤੇ ਮੈਨੂੰ ਫੋਨ ਕਰ ਸਕਦੇ।